ਸੰਘਾੜੇ ਤਾਂ ਅਸੀਂ ਵੈਸੇ ਵੀ ਖਾਂਦੇ ਆ, ਪਰ ਤੁਸੀਂ ਅੱਜ ਇਹਨੂੰ ਸ਼ਹਿਦ ਦੇ ਵਿੱਚ ਉੱਤੋਂ ਕਾਲੀ ਮਿਰਚ ਵੀ ਪਵਾਈ ਹੈ ਖਾਸ ਕਰਕੇ। ਤੁਸੀਂ ਕਹਿ ਰਹੇ ਹੋ ਅਸਲ 'ਚ ਸੰਘਾੜੇ ਖਾਣ ਦਾ ਢੰਗ ਹੀ ਇਹੀ ਹੈ।
ਜਦੋਂ ਸੰਘਾੜੇ ਦੇ ਨਾਲ ਸ਼ਹਿਦ ਪਾਓਗੇ ਤਾਂ ਇਹ ਤੁਹਾਡੇ ਸੰਘਾੜਿਆਂ ਦੀ ਤਾਕਤ ਨੂੰ 10 ਗੁਣਾ ਵਧਾ ਦੇਗਾ। ਜਿਹੜਾ 7 ਦਿਨ ਸਾਡੇ ਕਹਿਣ ਮੁਤਾਬਕ ਸੰਘਾੜੇ ਖਾ ਗਿਆ, ਉਹਨੂੰ ਵੀਕਨੈਸ ਦਾ ਨਾਮ ਭੁੱਲ ਜਾਏਗਾ ਕਿ ਸਰੀਰ ਦੇ ਵਿੱਚ ਵੀਕਨੈਸ ਵੀ ਹੁੰਦੀ ਹੈ।
ਜਿਨ੍ਹਾਂ ਨੇ ਆਪਣੀ ਵੀਡੀਓ ਪੂਰੀ ਧਿਆਨ ਨਾਲ ਸੁਣ ਲਈ, ਉਹਨਾਂ ਦੇ ਘਰੇ ਸੰਘਾੜੇ ਨਹੀਂ ਸਿਆਲ ਸਾਲ ਮੁੱਕਣਗੇ। ਬਦਾਮ ਭਾਵੇਂ ਮੁੱਕ ਜਾਣ, ਕਾਜੂ ਭਾਵੇਂ ਮੁੱਕ ਜਾਣ, ਪਰ ਸੰਘਾੜੇ ਨਹੀਂ ਮੁੱਕਣਗੇ, ਕਿਉਂਕਿ ਬਦਾਮਾਂ ਨੇ ਕਾਜੂਆਂ ਨੇ ਜਿਹੜਾ ਰਿਜ਼ਲਟ ਦੇਣਾ ਉਹ ਅਲੱਗ ਆ, ਪਰ ਜਿਹੜਾ ਸੰਘਾੜਿਆਂ ਨੇ ਰਿਜ਼ਲਟ ਦੇਣਾ, ਪਹਿਲਾਂ ਹੀ 7 ਦਿਨ ਚ ਨਜ਼ਾਰੇ ਲੈਣੇ ਸ਼ੁਰੂ ਕਰ ਦੋ।
ਹਰ ਇੱਕ ਔਰਗਨ ਤੁਹਾਡਾ ਕੰਮ ਕਰਨਾ ਸ਼ੁਰੂ ਕਰ ਦੇਗਾ, ਹਰ ਇੱਕ ਸਰੀਰ ਦਾ ਸਿਸਟਮ ਤੁਹਾਡਾ ਕੰਮ ਕਰਨਾ ਸ਼ੁਰੂ ਕਰ ਦੇਗਾ। ਜਿਹੜੇ ਡੈੱਡ ਸੈੱਲ, ਚਾਹੇ ਉਹ ਕਿਸੇ ਵੀ ਏਰੀਆ ਦੇ ਵਿੱਚ ਨੇ, ਉਹ ਡੈੱਡ ਸੈੱਲ, ਡੈੱਡ ਟਿਸ਼ੂ ਉੱਠਣ ਲੱਗ ਜਾਣਗੇ। ਔਰ ਜਦੋਂ ਡੈੱਡ ਸੈੱਲ, ਡੈੱਡ ਟਿਸ਼ੂ ਉੱਠਣ ਲੱਗ ਪਏ ਤਾਂ ਸਰੀਰ ਦੇ ਵਿੱਚ ਚੰਗਿਆੜੇ ਤਾਂ ਫਿਰ ਆਪਣੇ ਆਪ ਨਿਕਲਣਗੇ।